ਓਏ ਮੂੰਹ ਹੀ ਚਲਾਈ ਜਾਂਦੇ, ਹੱਥ ਵੀ ਚਲਾ ਲਾ ਮਾਸਾ।
ਹੱਥ ਕੀ ਚਲਾਈਏ, ਆ ਸਵੇਰ ਦਾ ਉਸਤਾਦ ਜੀ ਧੂਆਂ ਕਢਾਈ ਜਾਣ ਡੇ ਆ। ਵੈਸੇ ਆਪਾਂ ਤਿਆਰ ਕੀ ਕਰਨ ਡੇ ਆ?
ਉਹ ਤਿਆਰ ਆਪਾਂ ਛਿੱਕੂ ਕਰਨਾ ਵਾ, ਬਸ ਪਾਣੀ ਤਿਆਰ ਕਰਨੇ ਆ। ਖੰਡ ਕਹਿਣਗੇ ਖੰਡ ਪਾ ਦਾਂਗੇ, ਲੂਣ ਕਹਿਣਗੇ ਤੇ ਲੂਣ ਪਾ ਦਾਂਗੇ।
ਤੇ ਆਪਾਂ ਉਸਤਾਦ ਜੀ ਆਪ ਹੀ ਪਾ ਦਿੰਨੇ ਆ।
ਉਹ ਦੇ ਕੇ ਤੇ ਕੁਝ ਗਏ ਨਹੀਂ ਆ, ਮੈਂ ਕੀ ਪਾਦਾ? ਰੋਨੀ ਕਿਉਂ ਆ, ਭਾਂਡੇ 'ਚ ਨਹੀਂ ਕੁੱਖ ਦੀਦਾ।
ਬਸ ਉਸਤਾਦ ਜੀ ਐਦਾਂ ਆਪਾਂ ਬਣ ਗਏ ਮਾਸਟਰ ਸ਼ੈਫ।
ਉਹ ਵੇਖੀ ਕਿਤੇ ਹੁਣੇ ਨਾ ਤਗਮਾ ਦੇਣਾ ਤੈਨੂੰ।
ਉਹ ਵੱਡੇ ਵੱਡੇ ਕੈਟਰਿੰਗਾਂ ਦੇ ਠੇਕੇ ਮਾਰੋ, ਰਜੋਡਾ ਰਜੂਡਾ ਨੇ ਕੰਮ ਕਰੀਏ।
ਰਜੌਟਾਂ 'ਚ ਕੀ ਕੰਮ ਕਰਨਾ ਵਾ, ਠੇਕੇ ਦੇ ਆਪਾਂ ਨੂੰ ਬੂੰਦੀ ਝਾੜਨ ਦੇ ਤੇ ਛਿੱਤਰ ਰੋਟੀਆਂ ਨੇ ਮਿਲਣ ਡਿਆ।
ਆ ਵੈਸੇ ਉਸਤਾਦ ਜੀ ਛਿੱਤਰ ਰੋਟੀ ਕੀ ਹੁੰਦਾ ਵਾ?
ਉਹ ਕੋਈ ਨਹੀਂ, ਲੱਗ ਹੀ ਜਾਣਾ ਤੈਨੂੰ ਪਤਾ ਕੀ ਹੁੰਦਾ ਛਿੱਤਰ ਰੋਟੀ।
ਇਹ ਕਿਤੇ ਛਿੱਤਰਾਂ ਨਾਲ ਤਾਂ ਨਹੀਂ ਖਵਾਉਂਦੇ?
ਉਹ ਛਿੱਤਰਾਂ ਨਾਲ ਕੀ ਖਵਾਉਣੀ ਆ? ਆ ਵਿਆਹ ਤੋਂ ਅਗਲੇ ਦਿਨ ਲਾ ਲੈਂਦੇ ਮਜਮਾ ਸਾਰਾ ਸ਼ਰੀਕਾ ਇਕੱਠਾ ਹੋ ਕੇ, ਤੇ ਫਿਰ ਇੱਕ ਦੂਜੇ ਨਾਲ ਜਿਹੜੀਆਂ ਪੁਰਾਣੀਆਂ ਕਿੜਾਂ ਕੁੜਾਂ ਹੁੰਦੀਆਂ ਨਾ ਉਹ ਕੱਢਦੇ। ਤੇ ਧਿਆਨ ਨਾਲ ਰਹੀਂ, ਛਿੱਤਰ ਵੀ ਚੱਲ ਜਾਂਦਾ ਈ, ਇਹ ਨਾ ਹੋਵੇ ਆਪਣੇ ਤੇ ਵਰਿਆ ਹੋਵੇ।
ਸਹੀ ਹੈ। ਜਿਹੜੇ ਹਿਸਾਬ ਨਾਲ ਕੋ ਉਸਤਾਦ ਜੀ ਬਣਾਉਣ ਨਹੀਂ ਡਏ, ਮੈਨੂੰ ਲੱਗਦਾ ਇੱਥੇ ਛਿੱਤਰ ਹੀ ਵਰਨਾ ਫਿਰ।
ਤੇ ਕੋਈ ਨਹੀਂ, ਛਿੱਤਰ ਫਰਾਈ ਚੱਲੂਗਾ ਫਿਰ ਅੱਜ।
ਉਸਤਾਦ ਜੀ ਮੈਨੂੰ ਕੋਈ ਇਹੋ ਜਿਹੀ ਤਕਨੀਕ ਦਿਓ ਕਿ ਮੈਂ ਸਬਜ਼ੀ ਬਣਾਵਾਂ ਤੇ ਲੋਕੀ ਉਂਗਲਾਂ ਹੀ ਚੱਟਦੇ ਰਹਿ ਜਾਣ।
ਉਹ ਤਕਨੀਕ ਨੂੰ ਗਾੜੀ ਕੌਡੀ ਖੇਡਣੀ ਆ, ਪਰ ਇੱਕ ਗੱਲ ਮੇਰੀ ਯਾਦ ਰੱਖੀ, ਉਹ ਸਵਾਦ ਸਾਰਾ ਲੂਣ ਮਿਰਚ ਦਾ ਹੁੰਦਾ ਈ।
ਹਾਂਜੀ
ਉਹ ਜਿਹੜੇ ਹਿਸਾਬ ਨਾਲ ਲੋਕ ਵਿਆਹਾਂ 'ਚ ਆਉਂਦੇ ਨਾ ਅੰਨੇ ਹੋਏ, ਇਹਨਾਂ ਨੂੰ ਭਾਵੇਂ ਫੋਹ ਨੂੰ ਤੜਕਾ ਲਾ ਕੇ ਰੱਖ ਦੇ, ਇਹਨਾਂ ਉਹ ਵੀ ਚੁੱਕ ਜਾਣਾ, ਕਿਉਂਕਿ ਸਵਾਦ ਸਾਰਾ
ਠੀਕ। ਹਾਂ ਹਾਂ, ਲੂਣ ਮਿਰਚ ਦਾ।
ਬਸ
ਸਹੀ ਗੱਲ ਹੈ ਉਸਤਾਦ ਜੀ, ਆ ਦਸਾਂ ਮਹੀਨਿਆਂ 'ਚ ਤੁਸੀਂ ਮੈਨੂੰ ਪਹਿਲੀ ਗੱਲ ਸਿਰੇ ਦੀ ਦੱਸੀ ਜੀ।
ਬਸ ਫੇ ਪੱਲੇ ਬੰਨ ਲਈ। ਜਿੰਨਾ ਉਸਤਾਦਾਂ ਦੀ ਗੱਲ ਪੱਲੇ ਨਹੀਂ ਨਾ ਬੰਨੀ, ਉਹ ਰੁਲਦੇ ਨਜ਼ਰ ਆਏ ਮੈਨੂੰ।
ਹਾਂ ਠੀਕ ਆ, ਇਹ ਤਾਂ ਤੁਹਾਡੀ ਗੱਲ ਹੈਗੀ ਆ। ਪਰ ਉਸਤਾਦ ਜੀ ਹੁਣ ਮੈਨੂੰ ਬਰਫੀ ਬਣਾਉਣੀ ਵੀ ਸਿਖਾ ਦਿਓ। ਕਦੋਂ ਤੱਕ ਮੈਂ ਦਹੀਂ ਦੇ ਪੀਸ ਕੱਟ ਕੱਟ ਕੇ ਫੀਲਿੰਗਾਂ ਲੈਂਦਾ ਰਹੂੰਗਾ?
ਉਹ ਤੈਨੂੰ ਕਿੱਥੋਂ ਬਰਫੀ ਬਣਾਉਣੀ ਸਿਖਾਦਾ, ਮੈਨੂੰ ਤੇ ਆਪ ਨਹੀਂ ਆਉਂਦੀ ਅਜੇ।
ਕਿਉਂ?
ਉਹ ਕੰਮ ਦੇ ਸਾਰੇ ਛਿੱਤਰ ਰੋਟੀਆਂ ਨੇ ਮਿਲੇ ਆ, ਬੂੰਦੀ ਝਾੜਨ ਦੀ ਜਾਚ ਹੀ ਉਹ ਤੈਨੂੰ ਸਿਖਾਤੀ ਆ ਮੈਂ।
ਸਹੀ ਆ ਉਸਤਾਦ ਜੀ, ਠੀਕ ਆ। ਆ ਉਸਤਾਦ ਜੀ ਬਹਿਰਾ ਕਿੱਥੇ ਆ? ਦਿਖਿਆ ਨਹੀਂ ਸਵੇਰ ਦਾ।
ਉਹ ਕੋਈ ਨਹੀਂ ਆ ਜਾਊਗਾ, ਪਿੰਡ ਦਾ ਬੰਦਾ ਵਾ, ਹਿਸਾਬ ਨਾਲ ਥੋੜਾ ਜਿਹਾ।
ਪਿੰਡ ਦਾ ਬੰਦਾ ਤੇ ਮੋਢਿਆਂ ਤੇ ਚੁੱਕ ਲਈਏ ਉਸਤਾਦ ਜੀ, ਹੁਣ ਦਿਹਾੜੀ ਨਹੀਂ ਲੈਣੀ। ਮਾਰੋ ਆਵਾਜ਼ ਇਹਨੂੰ।
ਉਹ ਕੀ ਨਾਂ ਸੀ ਇਹਦਾ?
ਨਾ ਤੇ ਉਸਤਾਦ ਜੀ ਮੈਨੂੰ ਨਹੀਂ ਪਤਾ, ਬਹਿਰਾ ਹੀ ਕਹਿ ਦੋ।
ਉਹ ਬਹਿ ਰਿਆ
ਉਹ ਬਹਿਰਿਆ ਆ ਗਿਆ ਜੀ।
ਆ ਕੀ ਬਹਿਰਾ ਬਹਿਰਾ ਲਾਈ ਆ ਤੁਸੀਂ, ਇੰਨੀਆਂ ਚੀਕਾਂ ਮਾਰਨ ਦੇ ਜੇ, ਕੰਨਾਂ ਤੋਂ ਬਹਿਰਾ ਥੋੜਾ ਵਾ, ਸੁਣਦਾ ਵਾ ਮੈਨੂੰ। ਆ ਨਾਲੇ ਮੇਰੀ ਗੱਲ ਸੁਣ ਲਓ ਉਸਤਾਦ, ਆ ਬਹਿਰਾ ਬੂਰਾ ਨਹੀਂ ਕਹਿਣਾ ਮੈਨੂੰ।
ਤੇ ਕੀ ਕਹੀਏ ਫਿਰ ਭਾਜੀ ਉਹਨਾਂ ਨੂੰ?
ਵੇਟਰ ਆ ਮੈਂ, ਵੇਟਰ ਕਹੋ ਮੈਨੂੰ, ਵੇਟਰ ਸਾਹਿਬ ਵੀ ਕਹਿ ਸਕਦੇ ਜੇ।
ਸਾਹਿਬ ਤੇ ਤੇਰੀ ਗੋਤ ਹੋਣੀ ਆ, ਸਾਹਿਬ ਲਾ ਲਿਓ ਮਗਰ। ਉਹ ਜਾ ਜਾ ਕੇ ਗੰਡੇ ਗੁੰਡੇ ਚੀਰ, ਕਿਤੇ ਛਿੱਤਰ ਰੋਟੀ ਤੇਰੇ ਤੇ ਨਾ ਵਰਜੇ।
ਆ ਜਾਓ ਠੇਠਰ ਸਾਹਿਬ, ਉਹ ਵੇਟਰ ਸਾਹਿਬ।
ਉਸਤਾਦ ਆ ਬੰਦੇ ਆਪਣੇ ਨੂੰ ਸਮਝਾ ਲਾ, ਮੈਂ ਅੱਗੇ ਬੜਾ ਤਪਿਆ ਈ। ਆ ਛਿਆਂ ਬੰਦੇ ਦਾ ਕੰਮ ਆ ਜਿਹੜਾ ਮੈਂ ਕੱਲਾ ਕਰਨ ਡਿਆ ਵਾਂ, ਉੱਤੋਂ ਆ ਘਰ ਦੇ ਕੰਜੂਸ ਜੇ, ਇਹਨਾਂ ਨੂੰ ਕੋਈ ਬੰਦਾ ਲਾ ਲਓ, ਇੱਕ ਨਹੀਂ ਮੰਨੀ। ਅੱਜ ਤੇ ਮੇਰਾ ਹੈੱਡ ਵੀ ਨਹੀਂ ਹੈਗਾ।
ਹੈਂ ਹੈਡਾ ਨਹੀਂ ਕੋਈ? ਤੇ ਕੋਈ ਨਹੀਂ, ਤੇਰਾ ਹੈੱਡ ਮੈਂ ਬਣ ਜਾਣਾ ਵਾ। ਹੁਣ ਤੋਂ ਮੈਂ ਜੋ ਕਹੂੰਗਾ ਨਾ ਤੂੰ ਉਹ ਕਰਨਾ ਵਾ।
ਹਾਂ ਹਾਂ, ਤੈਨੂੰ ਇਹ ਕਹੂਗਾ ਨਾ ਖੂਹ 'ਚ ਛਾਲ ਮਾਰ ਦੇ ਤੇ ਖੂਹ 'ਚ ਛਾਲ ਮਾਰਦੀ। ਕੰਜਰ ਦਿਆ, ਤੈਨੂੰ ਆਪ ਤੇ ਕੁਝ ਆਉਂਦਾ ਨਹੀਂ, ਉਹਦਾ ਹੈੱਡ ਬਣਨਿਆ ਵਾ। ਤੂੰ ਹੈੱਡ ਨਹੀਂ ਹੱਡ ਆ, ਤੂੰ ਹੱਡ ਹਰਾਮ ਆ।
ਕਾਹਦਾ ਹੈੱਡ?
ਉਹ ਜਾ ਜਾ ਕੇ ਗੰਡੇ ਗੁੰਡੇ ਕੱਟ ਲਾਉਣ, ਤੂੰ ਵੀ ਮੁੜਿਆ ਕਰ ਆਪਣਾ ਕੰਮ ਜਾ ਕੇ, ਮੈਂ ਕਰਾਂ ਪਾਣੀ ਤੱਤਾ।
ਠੀਕ ਆ ਉਸਤਾਦ ਜੀ।
ਲਿਆ ਇੱਧਰ ਫੜਾ, ਮੈਂ ਬਣਾਉਣਾ ਰਸ਼ੀਅਨ ਸੈਲਡ।
ਓ ਮਾਮਾ, ਸੈਲਡ ਤੇ ਤੇਰੇ ਮੂੰਹ ਉਦਾਂ ਨਹੀਂ ਫੱਬਿਆ, ਉੱਤੋਂ ਤੂੰ ਰਸ਼ੀਅਨ ਪਾ ਲਿਆ ਈ।
ਕੀ ਮਤਲਬ ਉਹ ਤੇਰਾ?
ਇਹਦਾ ਮਤਲਬ ਆ punjabi ਬੋਲ, ਅੰਗਰੇਜ਼ੀ 'ਚ ਨਹੀਂ ਆਉਂਦੀ ਸਾਨੂੰ।
ਓ ਮਾਮਾ, ਮਾਂ ਦੇ ਅੰਗਰੇਜ਼ ਕੱਢੇ ਆ, ਤੂੰ ਅੰਗਰੇਜ਼ੀ ਫੜ ਕੇ ਬਹਿ ਗਿਆ।
ਕਰੋ ਕੰਮ ਬੰਦਿਆਂ ਵਾਂਗੂ।
ਲੋ ਉਸਤਾਦ ਜੀ, ਬਣਿਆ ਤਾਂ ਕੋਈ ਹੈ ਨਹੀਂ, ਤੁਸੀਂ ਚਾਟ ਮਸਾਲਾ ਚੁੱਕ ਲਿਆ।
ਉਹ ਮੈਂ ਕਹਾ ਹੋਰ ਨਹੀਂ ਕੁਛ, ਇਹਨੂੰ ਤੇ ਚੱਟੀਏ ਦਸ ਮਿੰਟ।
ਜਾ ਤੂੰ ਵੀ ਮਾਸਾ ਚੱਟ ਲਾ, ਕਦੋਂ ਦਾ ਮੇਰਾ ਦਿਮਾਗ ਚੱਟਣ ਡਿਆ ਵਾਂ।
ਓਏ ਤਮੀਜ਼ ਨਾਲ ਬੋਲ, ਮੈਂ ਤੇਰਾ ਹੈੱਡ ਆ, ਨਾਲੇ ਵਧਾਈ ਅੱਧੀ ਅੱਧੀ ਓ।
ਹਾਂ, ਕੰਮ ਮੈਂ ਕੱਲਾ ਕਰਾਂ ਤੇ ਵਧਾਈ ਅੱਧੀ ਅੱਧੀ। ਪਹਿਲੀ ਗੱਲ ਉਹਨਾਂ ਵਧਾਈ ਦੇਣੀ ਨਹੀਂ, ਜੇ ਦੇ ਦੀ ਮੈਂ ਕੱਲੇ ਨੇ ਰੱਖਣੀ ਆ।
ਕੋਈ ਗੱਲ ਨਹੀਂ, ਵਧਾਈ ਤੈਨੂੰ ਮੈਂ ਦਵਾਉਂਗਾ ਕਿਉਂਕਿ ਤੇਰਾ ਹੈੱਡ ਮੈਂ ਆ।
ਓਏ ਤੁਸੀਂ ਕੀ ਕਾਵਾਂ ਰੌਲੀ ਪਾਈ ਆ? ਚੱਲ ਇੱਧਰ ਆ, ਤੈਨੂੰ ਖੁਰਪਾ ਫੇਰਨਾ ਸਿਖਾਵਾਂ। ਤੇ ਮੁੰਡਿਆ ਤੂੰ ਨਾ ਜਾ ਕੇ ਘਰ ਵਾਲਿਆਂ ਨੂੰ ਸੱਦ ਕੇ ਲਿਆ, ਉਹਨਾਂ ਨੂੰ ਕਹਿ ਸਮਾਨ ਲਿਖਾਓ ਆ ਕੇ ਹਲਵਾਈ ਨੂੰ। ਆ ਇੱਧਰ।
ਠੀਕ ਆ ਉਸਤਾਦ ਜੀ।
ਜੱਬਲਾ ਬਹਿਰਿਆਂ ਨਾਲ ਨਹੀਂ ਵਿਗਾੜੀ ਦਿੰਦੀ, ਇਹ ਆਪਣੀ ਆਈ ਤੇ ਆ ਜਾਣ ਨਾ ਤੇ ਚੰਗੇ ਭਲੇ ਬੰਦੇ ਦਾ ਜਲੂਸ ਕਢਾ ਦਿੰਦੇ ਈ।
ਹਾਂ, ਉਹ ਕਿੱਦਾਂ?
ਉਹ ਇਹਨਾਂ ਦਾ ਕੀ ਲੈਣਾ ਵਾ, ਸਬਜ਼ੀ 'ਚ ਲੂਣ ਹੀ ਵੱਧ ਕਰ ਦੇਣ।
ਇਹ ਕਿੱਦਾਂ ਕਰ ਦੇਣਗੇ? ਬਣਾਉਣੀ ਤੇ ਆਪਾਂ ਹੁੰਦੀ ਆ।
ਉਹ ਬਣਾਉਣੀ ਤੇ ਆਪਾਂ ਹੀ ਹੁੰਦੀ ਆ, ਗਾੜੀ ਸਜਾਉਣੀ ਤੇ ਇਹਨਾਂ ਨੇ ਹੁੰਦੀ ਆ ਨਾ।
ਹਾਂ
ਉਹ ਇੱਕ ਵਾਰ ਦੀ ਗੱਲ ਆ, ਮੈਂ ਕੰਮ ਸਿੱਖਦਾ ਨਾ, ਮੇਰਾ ਉਸਤਾਦ ਔਖਾ ਪੀੜਾ ਆ ਗਿਆ ਇਹਨਾਂ ਨਾਲ, ਇਹਨਾਂ ਡੂੰਘਿਆਂ 'ਚ ਲੂਣ ਪਾ ਪਾ ਕੇ ਵੱਧ ਤੇ ਉਹ ਉੱਥੇ ਬੇਇੱਜ਼ਤੀ ਕਰਾਈ ਤੇ ਹਲਵਾਈ ਟੈਂਟ ਪਾੜ ਪਾੜ ਕੇ ਭੱਜੇ ਸੀ।
ਹਾਂ ਹਾਂਜੀ ਹਾਂ
ਮੇਰਾ ਤੇ ਖੁਰਪਾ ਵੀ ਉੱਥੇ ਰਹਿ ਗਿਆ ਜਿੱਥੇ ਮੈਂ ਕੰਮ ਸਿੱਖਿਆ ਸੀ।
ਠੀਕ ਹੈ ਉਸਤਾਦ ਜੀ, ਆਪਾਂ ਪਿਆਰ ਨਾਲ ਚੱਲ ਪੈਨੇ ਆ ਫਿਰ।
ਉਹ ਬਾਕੀ ਆਪਣੇ ਭੈਣ ਭਰਾ ਵਾ, ਜਿੱਦਾਂ ਆਪਾਂ ਦਿਹਾੜੀ ਆਏ ਆ, ਇਹ ਵੀ ਦਿਹਾੜੀ ਆਏ ਆ, ਰੋਟੀ ਤੇ ਸਭ ਨੇ ਖਾਣੀ ਆ ਨਾ।
ਹਾਂਜੀ ਹਾਂ, ਨਹੀਂ ਨਹੀਂ, ਇਹ ਤੇ ਗੱਲ ਸਹੀ ਗੱਲ ਹੈ ਉਸਤਾਦ ਜੀ। ਲਓ ਤੁਸੀਂ ਸਾਹ ਲੈ ਲਓ, ਬਹਿ ਜਾਓ, ਮੈਂ ਆਪੇ ਕਰਦਾ।
ਉਹ ਜੀਂਦਾ ਰਹਿ ਚੱਲ।
ਸਾਹ ਲੈ ਲਓ ਉਸਤਾਦ ਜੀ, ਤੁਸੀਂ ਸਾਹ ਲੈ ਲਓ।
ਲੈ ਵੀ ਮੁੰਡਿਓ, ਪਾਲੋ ਘੇਰਾ, ਜਾਵੇ ਨਾ ਅੱਜ। ਚਾਰ ਚੁਫੇਰੇ ਖਿੱਲਰ ਜੋ, ਉਹ ਕੱਲੇ ਕੱਲੇ ਨੂੰ ਚੈੱਕ ਕਰੋ, ਜਿਹਦੇ ਪੈਰ ਲਿਬੜੇ ਹੋਏ ਨਾ ਉਹਦੀਆਂ ਲੱਤਾਂ ਹੀ ਵੱਢ ਦਿਓ।
ਭਾਜੀ ਸਾਨੂੰ ਤੇ ਦੱਸਾਂ, ਅਸੀਂ ਤੇ ਆਪਣਾ ਬਚਾਅ ਕਰੀਏ।
ਤੁਸੀਂ ਨਾ ਘਬਰਾਓ, ਉਹ ਇਹੋ ਜਿਹੇ ਖੂਨ ਖਰਾਬੇ ਸਾਡੇ ਚੱਲਦੇ ਹੀ ਰਹਿੰਦੇ ਆ।
ਭਾਜੀ ਫਿਰ ਵੀ ਗੱਲ ਤੇ ਦੱਸੋ, ਗੱਲ ਕੀ ਹੋਈ ਆ?
ਉਹ ਗੱਲ ਕੀ ਹੋਣੀ ਆ, ਓਏ ਆ ਮੱਖੀ ਖੋਏ ਤੋਂ ਬਹਿ ਕੇ ਉੱਡ ਗਈ ਆ।
ਬਸ ਬਹਿਣ ਦੀ ਗੱਲ ਸੀ?
ਉਹ ਗੱਲ ਬਹਿਣ ਦੀ ਨਹੀਂ ਆ, ਉਹ ਅਗਲੀ ਜਿੱਦ ਨਾਲ ਲੱਤਾਂ ਲਪੇਟ ਕੇ ਗਈ ਆ। ਉਹ ਮਹਿੰਗੇ ਭਾਅ ਦਾ ਖੋਆ, ਜੇ ਇਦਾਂ ਹੀ ਚੀਜ਼ਾਂ ਲਟਾਉਣ ਲੱਗ ਪਏ ਤੇ ਅਸੀਂ ਤੇ ਕਰ ਲਏ ਵੱਡੇ ਵੱਡੇ ਪ੍ਰੋਗਰਾਮ।
ਤੇ ਭਾਜੀ ਤੁਸੀਂ ਮੱਖੀ ਨੂੰ ਸਮਝਾਉਣਾ ਸੀ ਵੀ ਇੱਥੇ ਬਹਿ ਕੇ ਜਿੰਨਾ ਮਰਜ਼ੀ ਖਾ, ਚੁਗਮੀ ਰੋਟੀ ਮਨਾ ਵਾ।
ਹਾਂ ਮਨਾ
ਉਹ ਇਹੋ ਹੀ ਤੈਨੂੰ ਮੱਤ ਦੇਣੀ ਆ, ਉਹ ਇਹਦਾ ਵਾਹ ਕਿਹਦੇ ਨਾਲ ਪਿਆ ਵਾ। ਉਹ ਇਹਨੇ ਤੇ ਸਾਡੇ ਵੱਡਿਆਂ ਦਾ ਨਾਂ ਵੀ ਖਰਾਬ ਕਰਤਾ।
ਆਪਣੇ ਵੱਡਿਆਂ ਦੀ ਵੀ ਹੈਗੀ ਸੀ ਕੁਰਬਾਨੀ ਕੋਈ?
ਕੁਰਬਾਨੀ ਇੱਕ ਕੇ ਦੋ। ਉਹ ਪੁਰਾਣੇ ਟਾਈਮ ਦੇ ਵਿੱਚ ਬਿੱਲੀ ਦੁੱਧ ਪੀ ਗਈ ਸੀ, ਸਾਡੇ ਵੱਡਿਆਂ ਨੇ ਚੌਂਕ 'ਚ ਘੇਰ ਕੇ ਚੋਈ ਪੀਤਾ ਤੇ ਉਹਨੇ ਗਲਾਸੀ ਡਰਦੀ ਡੇਢ ਗਲਾਸੀ ਦੇ ਕੇ ਛੁੱਟੀ।
ਭਾਜੀ ਫਿਰ ਇਹ ਯੋਧਿਆਂ ਦਾ ਹੀ ਖਾਨਦਾਨ ਆ।
ਤੇ ਫਿਰ ਹੈ ਹੀ ਆ।
ਭਾਜੀ ਮੈਂ ਇੱਕ ਸਲਾਹ ਦਵਾਂ, ਆਪਾਂ ਕਰਾਉਣੇ ਆ ਅਨਾਉਂਸਮੈਂਟ ਕਿ ਪਿੰਡ 'ਚ ਜਿੱਥੇ ਵੀ ਲਿਬੜੇ ਪੈਰਾਂ ਵਾਲੀ ਮੱਖੀ ਦੀਦੀ ਆ ਨਾ, ਕਿਰਪਾਲਤਾ ਕਰਕੇ ਇੱਥੇ ਪੇਸ਼ ਕੀਤੀ ਜਾਏ।
ਉਹ ਵੱਡਿਆ ਸਲਾਹਕਾਰ ਆ, ਮੱਖੀਆਂ ਦੇ ਪੈਰ ਦੇ ਲਿਬੜੇ ਹੁੰਦੇ ਆ, ਉਹ ਖੋਇਆ ਇਕੱਠਾ ਕਰਦਾ ਕਰਦਾ ਇੱਥੇ ਗੋਹੇ ਦਾ ਢੇਰ ਨਾ ਲਾ ਦੀ।
ਆ ਨਫਾ ਨੁਕਸਾਨ ਇਹਨਾਂ ਦਾ ਹੀ ਆ। ਉਹ ਲਿਆਓ ਭਾਜੀ, ਕੱਢੋ ਪੈਸੇ।
ਉਹ ਕਾਹਦੇ ਪੈਸੇ?
ਅਨਾਉਂਸਮੈਂਟ ਨਹੀਂ ਕਰਾਉਣੀ?
ਉਹੀ ਨਹੀਂ ਫਿਰ ਕਰਾਉਣੀ। ਉਹ ਕੀਤਾ ਆਵਾਜ਼ ਪਹੁੰਚੇ ਕਿ ਨਾ ਪਹੁੰਚੇ, ਓਏ ਅਸੀਂ ਘਰ ਘਰ ਜਾ ਕੇ ਸੁਨਾਹ ਦੇ ਕੇ ਆਵਾਂਗੇ।
ਉਹ ਚਲੋ ਚੱਲੀਏ।
ਤੇ ਭਾਜੀ ਸਾਨੂੰ ਤੇ ਕੋਈ ਸਮਾਨ ਸਮੂਨ ਦੱਸ ਦੇਣਾ ਸੀ।
ਉਹ ਤੁਹਾਨੂੰ ਵੀ ਸਮਾਨ ਦਿੰਨੇ ਆ, ਚੱਲ ਓਏ।
ਚਾਚਾ ਮੈਨੂੰ ਫੇਰ ਰਹਿਣ ਹੀ ਦੋ, ਖੂਨ ਖਰਾਬੇ ਵਾਲਾ ਕੰਮ ਆ, ਐਵੇਂ ਕੋਈ ਅਬੀ ਨਬੀ ਹੋ ਗਈ ਤੇ ਉਹ ਵਿਚਾਰੀ ਕਿਹਦੇ ਮੂੰਹ ਵੱਲ ਵੇਖੂਗੀ।
ਬਸ ਓਏ ਹੋ ਗਿਆ ਵਿਆਹ। ਉਹ ਤੂੰ ਤੇ ਪਹਿਲਾਂ ਹੀ ਹੁੱਸ ਗਿਆ ਵਾ, ਤੂੰ ਸ਼ਿਕਾਰ ਕੀ ਕਰਨੇ ਆ? ਉਹ ਚੱਲ ਦੱਸਿਆ ਆਪਾਂ ਚੱਲੀਏ।
ਚਲੋ ਜੀ।
ਉਹ ਚਾਚਾ ਲੱਤਾਂ ਲੈ ਕੇ ਮੁੜਿਓ। ਹਾਂਜੀ ਹਲਵਾਈ ਸਾਹਿਬ, ਕੀ ਪੱਕਿਆ ਫਿਰ?
ਉਹ ਪੱਕਿਆ ਤੇ ਭਾਜੀ ਅਜੇ ਪਾਣੀ ਆ, ਆ ਜੋ ਕਹੋਗੇ ਵਿੱਚ ਇਹਦੇ ਪਾ ਦਾਂਗੇ।
ਤੇ ਚਿਕਨ ਮੰਗਾਇਆ ਸੀ ਜਿਹੜਾ?
ਉਹ ਤਾਂ ਅਸੀਂ ਸਵੇਰੇ ਪਕਾਤਾ ਸੀ।
ਤੇ ਮੁੱਕਣਾ ਨਹੀਂ ਚਾਹੀਦਾ, ਸੌ ਬੰਦੇ ਦਾ ਪ੍ਰੋਗਰਾਮ ਆ, ਰਾਤ ਨੂੰ ਵੀ ਆਪਾਂ ਇੰਨਾ ਸਾਰਨਾ ਵਾ, ਤੇ ਵੇਖਿਓ ਘਟੇ ਨਾ।
ਉਹ ਘਟਣ ਨੂੰ ਭਾਜੀ ਹੁਣ ਜਿੰਨਾ ਹੈਗਾ ਉਨਾ ਹੀ ਰਹਿਣਾ ਵਾ। ਪੰਜ ਕਿਲੋ ਦੇ ਮੀਟ ਲਿਆਂਦਾ ਵਾ, ਅਸੀਂ ਹੁਣ ਆਪਣੇ ਕੋਲੋਂ ਪਾ ਦਈਏ।
ਹਾਂ
ਤੇ ਵੈਸੇ ਕੀ ਪਾ ਸਕਦੇ ਜੇ ਕੋਲੋਂ?
ਅਸੀਂ ਤੇ ਭਾਜੀ ਪਾਣੀ ਪਾ ਸਕਦੇ ਆ।
ਲੈ ਵੇਂਦੇ ਕੀ ਜੇ ਫਿਰ, ਤੇ ਪਾਓਗੇ ਪਾਣੀ?
ਭਾਜੀ ਪਾਣੀ ਤੇ ਪਾ ਦਾਂਗੇ, ਜੇ ਬੁਰਕੀ ਨੂੰ ਗੋਤੇ ਆ ਕੇ ਫਰਾਨ ਨੂੰ ਨਾ ਕਿਉ।
ਉਹ ਨਹੀਂ ਆਉਂਦੇ ਗੋਤੇ, ਉਹ ਤਰੀ ਤੇ ਉਦਾਂ ਚੰਗੀ ਹੁੰਦੀ ਆ, ਨਾਲੇ ਤਰੀ ਦੀ ਤੇ ਸਾਰੀ ਗੱਲ ਹੁੰਦੀ ਆ। ਤੇ ਕਾਲਾ ਨਹੀਂ ਆਇਆ? ਕਾਲਾ ਕਿੱਥੇ ਆ?
ਉਹ ਭਾਜੀ ਉਹਨਾਂ ਦਾ ਪ੍ਰੋਗਰਾਮ ਹੀ ਕਿਤੇ, ਉਹ ਉਧਰ ਚਲ ਗਏ ਆ।
ਹੂੰ
ਉਹ ਕਹਿੰਦੇ ਨਿੱਕਾ ਜਿਹਾ ਪ੍ਰੋਗਰਾਮ ਆ, ਨੀਲਿਆ ਤੂੰ ਭੁਗਤਾਇਆ।
ਅੱਛਾ, ਤੇ ਤੇਰਾ ਨਾਂ ਨੀਲਾ ਆ, ਤੇ ਤੇਰਾ ਨਾਂ ਕੀ ਆ?
ਮੇਰਾ ਨਾਂ ਸ਼ਰਦੇ ਆ।
ਉਹ ਤੁਸੀਂ ਸਾਰੇ ਰੰਗ ਹੀ ਇਕੱਠੇ ਹੋਏ ਜੇ, ਉਹ ਰੰਗਾਂ ਚੋਂ ਬਾਹਰ ਵੀ ਆਓ। ਤੂੰ ਵੀ ਹਲਵਾਈ ਆ?
ਉਹ ਇਹ ਵੀ ਹਲਵਾਈ ਆ, ਪਰ ਮੇਰਾ ਚੇਲਾ ਵਾ।
ਤੁਹਾਡੇ 'ਚ ਵੀ ਚੇਲੇ ਹੁੰਦੇ ਆ?
ਓਏ ਸਾਡੇ 'ਚ ਵੀ ਚੇਲੇ ਹੁੰਦੇ ਆ ਕਿ ਅਸੀਂ ਬਾਂਦਰ ਆ? ਕਮਾਲ ਦੀ ਗੱਲ ਆ।
ਹਾਂ। ਵੈਸੇ ਭਾਜੀ ਆਪਣਾ ਕੀ ਨਾਮ ਆ?
ਮੇਰਾ ਨਾਂ ਵਾਵਾ।
ਵਾਹ ਵਾਹ।
ਵਾਹ ਵਾਹ, ਕਿੰਨਾ ਕੁ ਵਾਹ ਵਾਹ?
ਤੇ ਵਾਵਾ ਵਾਵਾ ਹੁੰਦਾ ਵਾ।
ਨਹੀਂ ਫੇਰ ਵੀ ਦੱਸੋ, ਇੰਨਾ ਕੁ ਵਾਹ ਵਾਹ ਕਿ ਇੰਨਾ ਕੁ ਵਾਹ ਵਾਹ ਕਿ ਇੰਨਾ ਕੁ ਵਾਹ ਵਾਹ?
ਉਹ ਅਸੀਂ ਪੰਜ ਭਰਾ ਵਾਂ ਤੇ ਮੈਂ ਸਭ ਤੋਂ ਛੋਟਾ ਹਾਂ। ਜਦੋਂ ਮੈਂ ਜੰਮਿਆ ਨਾ ਤੇ ਮਾਤਾ ਬਾਪੂ ਨਾਲ ਦੀ ਬੱਸ ਕਰੀਏ ਹੁਣ ਤੇ ਵਾਵਾ ਹੋ ਗਏ ਆ, ਫਿਰ ਮੇਰਾ ਨਾਂ ਹੀ ਵਾਵਾ ਪਾਤਾ।
ਓਏ ਨਾਂ ਰੱਖਣ 'ਚ ਵੀ ਇੰਨੀ ਕੰਜੂਸੀ, ਉਹ ਮਾਸਾ ਵੱਡਾ ਰੱਖ ਲੈਂਦਾ ਕਿ ਸ਼ਬਦ ਕੋਸ਼ ਚੋਂ ਅੱਖਰ ਮੁੱਕ ਗਏ ਸੀ।
ਹਾਂ।
ਉਹ ਬੱਲੇ ਉਹ ਤੇਰੇ ਐੜੇ ਐੜੇ ਨਾਂ ਰੱਖਣ ਦਾ ਵੀ ਤੇ ਫੇਰ ਸਰ ਗਿਆ ਸਾਡਾ, ਅਸੀਂ ਤੇ ਪੈਨ ਹੀ ਲਿਆਉਂਦੇ ਰਵਾਂਗੇ।
ਤਲਵਾਰ ਤੇ ਐ ਫੜੀ ਹੋ ਜਿੱਦਾਂ ਮਹਾਰਾਣਾ ਪ੍ਰਤਾਪ, ਉਹਨਾਂ ਦੇ ਪੰਜਾਂ ਦਾ ਪੈਨ ਨਹੀਂ ਲਿਆ ਸਕਦੇ।
ਉਹ ਭਰਾਵਾ ਇਹਨੂੰ ਮਾਸਾ ਪਛਾਣ ਰੱਖ, ਆਪਣੇ ਵੱਜ ਬੁੱਝ ਜਾਂਦੀ ਹੁੰਦੀ ਓ। ਉਹ ਜਾ ਜਾ ਕੇ ਗਾਣੇ ਗੁਨੇ ਖੇਡ।
ਉਹ ਕੋਈ ਨਹੀਂ, ਦੱਸਦੇ ਆ ਤੁਹਾਨੂੰ ਵੀ। ਉਹ ਆ ਗਏ ਚਾਚੇ ਹੋਣੀ।
ਲੈ ਵੀ ਮੱਖੀ ਦਾ ਤੇ ਕਰਤਾ ਪ੍ਰਬੰਧ, ਤੇ ਹੁਣ ਤੁਹਾਨੂੰ ਦੱਸੋ ਕੀ ਚਾਹੀਦਾ ਵਾ?
ਭਾਜੀ ਸਾਨੂੰ ਕੀ ਚਾਹੀਦਾ ਵਾ, ਸਮਾਨ ਲਿਆ ਕੇ ਦਓ ਤੇ ਆਪਾਂ ਕੰਮ ਸ਼ੁਰੂ ਕਰੀਏ।
ਤੇ ਜਿਹੜਾ ਪਹਿਲਾ ਸਮਾਨ ਲਿਆਂਦਾ ਸੀ ਉਹ ਕਿੱਥੇ ਗਿਆ?
ਉਹ ਭਾਜੀ ਉਹਦੇ ਪਹਿਲੇ ਪ੍ਰੋਗਰਾਮ ਦਾ ਵਧਿਆ ਘਟਿਆ ਸੀ, ਹੁਣ ਜਿਹੜੀਆਂ ਨਵੀਆਂ ਚੀਜ਼ਾਂ ਬਣਾਉਣੀਆਂ ਉਹਨਾਂ ਲਈ ਤੇ ਸਮਾਨ ਨਵਾਂ ਹੀ ਚਾਹੀਦਾ ਨਾ।
ਉਹ ਮੇਰੀ ਸੁਣ ਲਓ ਗੱਲ, ਇੱਥੇ ਚੀਜ਼ਾਂ ਬਣਨੀਆਂ ਮੇਰੀ ਮਰਜ਼ੀ ਦੀਆਂ, ਤੁਹਾਨੂੰ ਕਿੱਦਾਂ ਪਤਾ ਲੱਗੂ ਫੁੱਫੜ ਸ਼ੈ ਕੀ ਹੁੰਦਾ?
ਉਹ ਕੋਈ ਨਹੀਂ ਫੁੱਫੜਾ, ਠੰਡਾ ਹੋ।
ਉਹ ਠੰਡਾ ਹੀ ਆ, ਨਾਲੇ ਤੇ ਮੈਨੂੰ ਤੁਹਾਡੇ ਤੇ ਪਹਿਲਾਂ ਹੀ ਬੜਾ ਗੁੱਸਾ, ਤੁਸੀਂ ਮੇਰੇ ਮੁੰਡੇ ਨੂੰ ਛੜਬਾਲਾ ਨਹੀਂ ਬਣਾਇਆ। ਇੱਥੇ ਜੋ ਮੇਰਾ ਪੁੱਤ ਕਹੂਗਾ ਉਹ ਬਣੂਗਾ। ਇੱਧਰ ਆ ਮੇਰਾ ਪੁੱਤ। ਕੀ ਖਾਣਾ ਮੇਰੇ ਪੁੱਤ ਨੇ?
ਗਜਰੇਲਾ।
ਕੋਈ ਨਹੀਂ, ਹੁਣ ਗਜਰੇਲਾ ਹੀ ਬਣੂਗਾ। ਚੱਲ ਪੁੱਤ ਤੂੰ ਖੇਡ ਜਾ ਕੇ।
ਕੋਈ ਨਹੀਂ ਪ੍ਰਾਹੁਣਿਆਂ ਬਣਾ ਦਿੰਨੇ ਗਜਰੇਲਾ। ਉਹ ਜਿਹੜਾ ਸਮਾਨ ਬਣਿਆ ਵਾ ਨਾ ਉਧਰ ਭੇਜੋ, ਬਾਕੀ ਵੀ ਤੁਹਾਨੂੰ ਸਮਾਨ ਲਿਆ ਦਿੰਨੇ ਆ। ਚਲੋ ਆਪਾਂ ਭਲਵਾਨ ਨੂੰ ਲੈ ਕੇ ਆਈਏ।
ਉਹ ਗੱਲ ਸੁਣੋ ਹਲਵਾਈਓ, ਗਜਰੇਲਾ ਬਣਾਇਓ ਟੌਪ ਦਾ, ਕੋਈ ਕਮੀ ਨਹੀਂ ਰਹਿਣੀ ਚਾਹੀਦੀ।
ਉਹ ਭਾਜੀ ਗਾਜਰਾਂ ਦੇ ਚਾਰ ਕੀ ਆ, ਤੁਹਾਨੂੰ ਗਜਰੇਲਾ ਕਿੱਥੋਂ ਬਣਾ ਦਈਏ?
ਖੀਰੇ ਹੈਗੇ ਜੇ, ਖਜਰੇਲਾ ਬਣਾ ਦਈਏ?
ਮਰੇਲਾ, ਖਜਰੇਲਾ, ਕਰੇਲਾ ਜੋ ਮਰਜ਼ੀ ਬਣਾਓ, ਪਰ ਬਾਨਾ ਮੇਰੀ ਮਰਜ਼ੀ ਦਾ ਚਾਹੀਦਾ ਵਾ। ਤੁਹਾਨੂੰ ਵੀ ਤਾਂ ਪਤਾ ਲੱਗੇ ਫੁੱਫੜ ਸ਼ੈ ਕੀ ਹੁੰਦਾ।
ਉਹ ਭਾਜੀ ਸਾਡੇ ਦੇ ਕਾਹਦਾ ਰੋਹ ਪਾਉਣ ਡਿਆ ਜੇ, ਉਹਨਾਂ ਨੂੰ ਦੱਸੋ ਜਿਨ੍ਹਾਂ ਦੇ ਫੁੱਫੜ ਜੇ।
ਨਾਲੇ ਫੁੱਫੜ ਐਡੀ ਵੀ ਕੋਈ ਸ਼ੈ ਨਹੀਂ ਹੁੰਦਾ ਉਸਤਾਦ ਜੀ, ਤੁਹਾਨੂੰ ਪਤਾ ਫੁੱਫੜ ਮੋਮਬੱਤੀ ਬੁਝਾਉਣ ਦੇ ਕੰਮ ਆਉਂਦਾ ਜੇ।
ਉਹ ਕਿਦਾਂ?
ਸਾਹਮਣੇ ਮੋਮਬੱਤੀ ਜਗਾ ਕੇ ਨਾ ਫੁੱਫੜਾ ਕਹੀਏ ਤੇ ਮੋਮਬੱਤੀ ਬੁਝ ਜਾਂਦੀ ਜੇ, ਭਾਵੇਂ ਭਜਾ ਕੇ ਵੇਖ ਲੈਣ।
ਉਹ ਤੂੰ ਬੜੀਆਂ ਗੱਲਾਂ ਆਈਆਂ ਕਰਦਾ, ਤੂੰ ਵੀ ਹਲਵਾਈ ਆ?
ਉਹ ਮੈਂ ਵੀ ਹਲਵਾਈ ਆ ਕਿ ਮੇਰਾ ਕਿਹੜਾ ਕਾਨਾ ਟੁੱਟਾ।
ਕੋਈ ਨਹੀਂ, ਲਾਉਨੇ ਆ ਤੇਰੇ ਵੀ ਫੀਤੇ ਨੂੰ ਅੱਗ।
ਓਏ ਆ ਭਲਵਾਨਾ, ਲਿਖ ਸਕਦਾ, ਪੁੱਛ ਕੀ ਚਾਹੀਦਾ ਇਹਨਾਂ ਨੂੰ।
ਹੈਂ, ਭਲਵਾਨ ਕਿੱਥੇ ਆ?
ਓਏ ਆ ਭਲਵਾਨ ਹੀ ਆ।
ਭਾਜੀ ਤੁਹਾਡੇ ਪਿੰਡ ਭਲਵਾਨ ਇਹੋ ਜਾਂਦੇ ਆ?
ਓਏ ਮੇਰੇ ਸਰੀਰ ਤੇ ਨਾ ਜਾਇਓ, ਮੇਰੇ ਨਾੜੀ ਜ਼ੋਰ ਆ।
ਉਹ ਭਲਵਾਨ ਜੀ, ਗੁੱਸਾ ਤੁਹਾਡੀ ਸਿਹਤ ਲਈ ਚੰਗਾ ਨਹੀਂ ਆ। ਇਹਨੂੰ ਕੀ ਪਤਾ, ਇਹਦੇ ਨਿਆਣਾ ਵਾ। ਓਏ ਮੁੱਲ ਸਰੀਰਾਂ ਦੇ ਨਹੀਂ ਜਾਨਾਂ ਦੇ ਪੈਂਦੇ ਆ, ਜਾਨ ਤੇ ਹੈਗੀ ਆ ਨਾ। ਆਓ ਭਲਵਾਨ ਜੀ, ਲਿਖਾਈਏ ਸੌਦਾ।
ਚਲੋ ਦੱਸੋ ਕੀ ਕੀ ਲਿਖਣਾ?
ਭਾਜੀ ਬਾਕੀ ਦੇ ਠੀਕ ਆ, ਆ ਕਰਿਆਨਾ ਹੀ ਥੋੜਾ ਬਹੁਤਾ ਲਿਆਉਣਾ ਪੈਣਾ, ਉਹ ਆਪਾਂ ਨੂੰ ਪਿੰਡੋਂ ਹੀ ਮਿਲ ਜਾਣਾ ਪੰਮੀ ਸ਼ਹਿਰੀ ਦੁਕਾਨ ਤੋਂ।
ਉਹ ਲੈ ਆਉਣੇ ਆ ਕਰਿਆਨਾ ਵੀ। ਉਹ ਗੱਲ ਸੁਣ ਲਓ ਮੇਰੀ, ਆਲੂ ਨਹੀਂ ਜੇ ਮੁੱਕਣੇ ਚਾਹੀਦੇ। ਓਏ ਆਲੂ ਹਰ ਇੱਕ ਸ਼ੈ ਦੇ ਵਿੱਚ ਪਾਓ, ਉਹ ਦੰਦੇ ਲਾ ਦਿਓ ਆਲੂਆਂ ਦੇ ਦੰਦੇ।
ਭਾਜੀ ਕਿਉਂ?
ਉਹ ਕਿਉਂਕਿ ਆਲੂ ਸਾਡੇ ਘਰ ਦੇ ਜੂ ਆ।
ਤੇ ਭਾਜੀ ਹੁਣ ਦਾਲ 'ਚ ਵੀ ਆਲੂ ਪਾ ਦਈਏ?
ਉਹ ਜੇ ਦਾਲ 'ਚ ਵੀ ਪੈਂਦੇ ਆ ਤੇ ਉਹ 'ਚ ਵੀ ਪਾ ਦਿਓ।
ਭਾਜੀ ਦਾਲ 'ਚ ਮੱਖਣੀ ਨਹੀਂ ਪਾਉਣੀ? ਮੱਖਣੀ ਨਾਲ ਬੜੀ ਸਵਾਦ ਬਣਦੀ ਜੇ।
ਤੇ ਜੇ ਬਹੁਤੀ ਸਵਾਦ ਬਣਦੀ ਆ ਤੇ ਘਰੋਂ ਲੈ ਆ, ਹੈਗੀ ਆ ਤੇਰੇ ਕੋਲ ਮੱਖਣੀ?
ਨਹੀਂ ਭਾਜੀ, ਸਾਡੇ ਕੋਲ ਤੇ ਆਲੂ ਵੀ ਨਹੀਂ ਹੈਗੇ।
ਤੇ ਫਿਰ ਹੜ ਕੋ ਹੈਗੇ ਆ, ਪਾਓ ਵਿੱਚ ਆਲੂ ਹੀ।
ਕੋਈ ਨਹੀਂ, ਆਲੂ ਪਾ ਦਿੰਨੇ ਆ, ਇਹ ਕਿਹੜੀ ਗੱਲ ਆ।
ਆਹ,
ਇਹ ਫੇਰ ਭਾਜੀ ਇਦਾਂ ਕਰੋ ਵੀ ਤੁਸੀਂ ਨਾ ਤੇਲ ਲਿਆਉਣਾ ਪੈਣਾ ਆਪਾਂ ਨੂੰ।
ਤੇਲ
ਉਹ ਕਿਹੜਾ ਤੇਲ ਵਧੀਆ ਹੁੰਦਾ ਵਾ?
ਭਾਜੀ ਤੇਲ ਤੇ ਕੌੜਾ ਹੀ ਵਧੀਆ ਹੁੰਦਾ ਜੀ।
ਕੌੜਾ ਕੂੜਾ ਨਹੀਂ, ਸਗਨਾ ਸਾਰਥਾ ਦਾ ਕੰਮ ਆ ਤੇ ਅਸੀਂ ਕੌੜਾ ਤੇਲ ਲਾਵਾਂਗੇ। ਉਹ ਕੋਈ ਸਸਤਾ ਦੱਸ ਹੈਗਾ ਤੇ।
ਭਾਜੀ ਸਸਤਾ ਤੇ ਫਿਰ ਫੈਂਡ ਆ।
ਓਏ ਰਿਫਾਈਂਡ ਰਫੂੰਡ ਨਹੀਂ, ਕੋਈ ਉਹ ਤੋਂ ਵੀ ਸਸਤਾ ਹੈਗਾ ਤੇ ਉਹ ਦੱਸੋ।
ਉਹ ਭਾਜੀ ਤੁਸੀਂ ਫੇਰ ਇਦਾਂ ਕਰੋ, ਉਹ ਪੰਜਾਬੇ ਕੋ ਚਲ ਜਾਓ ਮੋਟਰਸਾਈਕਲ ਵਾਲੇ ਕੋ, ਉਹਦੇ ਕੋਲੋਂ ਜਾ ਕੇ ਤੇ ਕਾਲਾ ਤੇਲ ਲੈ ਆਓ।
ਓਏ ਉਹ ਫਿਰ ਕਿੰਨੇ ਕੁ ਦਾ ਮਿਲ ਜੂਗਾ?
ਸੱਜਣੀ ਆਪਣਾ ਫ੍ਰੀ ਦੇ ਦੂਗਾ।
ਲੈ ਹੋਰ ਕੀ ਚਾਹੀਦਾ ਫਿਰ।
ਸਹੀ ਆ ਚਾਚਾ, ਫਰੀਦੀ ਦੇ ਚਪੇੜ ਨਹੀਂ ਮਾਣ, ਉਹ ਤੇ ਫਿਰ ਤੇਲ ਦੇਣ ਡਿਆ ਵਾ।
ਭਾਜੀ ਕੀ ਕਰਨ ਡੇ ਜੇ? ਉਹ ਕਾਲਾ ਤੇਲ ਆ, ਰਿਸ਼ਤੇਦਾਰਾਂ ਨੂੰ ਖਵਾਉਣਾ ਕਿ ਟੋਕੇ ਨੂੰ ਲਾਉਣਾ ਵਾ?
ਤੈਨੂੰ ਕੀ ਪਤਾ ਸਾਡੇ ਰਿਸ਼ਤੇਦਾਰਾਂ ਦਾ? ਓਏ ਉਹ ਵੀ ਟੋਕਾ ਹੀ ਫੇਰਨ ਆਉਣ ਡਏ ਆ। ਉਹ ਮਾੜਾ ਮਾੜਾ ਕਾਲਾ ਤੇਲ ਲਾ ਦਾਂਗੇ ਨਾ ਤੇ ਰਵੇਂ ਰਹਿਣਗੇ।
ਚਲੋ ਮਰਜ਼ੀ ਆ ਤੁਹਾਡੀ।
ਤੇ ਭਾਜੀ ਹੋਰ ਕਿੱਥੋਂ ਮਿਲਦਾ ਫ੍ਰੀ ਦਾ ਸਮਾਨ?
ਉਹ ਭਰਾਵਾ ਹੱਥ ਜੋੜੇ ਈ ਆ, ਫ੍ਰੀ ਸਮਾਨ ਦੇ ਚੱਕਰ 'ਚ ਮੈਨੂੰ ਲੱਗਦਾ ਤੂੰ ਆਹ ਦਿਨ ਲੈ ਆਂਦੇ ਆ। ਉਹ ਮਾੜਾ ਮੋਟਾ ਪੈਸੇ ਖਰਚ ਲੈ, ਸਿਹਤ ਬਣਾ। ਫ੍ਰੀ ਸਮਾਨ ਲੱਭਣ ਡਿਆ ਆ। ਭਾਜੀ ਦੋ ਆਪਣੀਆਂ ਸਬਜ਼ੀਆਂ ਵਾ ਤੇ ਪੰਜ ਕਿਲੋ ਪਨੀਰ ਲਿਖ ਲਓ।
ਪੰਜ ਕਿਲੋ ਉਹ ਚਾਚਾ ਇੰਨਾ ਪਨੀਰ ਕੀ ਕਰਨਾ ਵਾ, ਅੱਧਾ ਕਰੋ।
ਪੰਜ ਕਿਲੋ ਪਨੀਰ? ਓਏ ਤੁਸੀਂ ਫਿਰ ਏਦਾਂ ਕਰੋ, ਦੋ ਕਿਲੋ ਹੀ ਕਰ ਦਿਓ।
ਭਾਜੀ ਉਹ ਤੇ ਅੱਧਾ ਕਹਿਣ ਡਿਆ ਸੀ।
ਉਹ ਤੇ ਅੱਧਾ ਡਾ ਤੇ ਦਿੱਤਾ ਵਾ, ਸਿੱਧਾ ਦੋ ਹੀ ਕਰਤਾ ਵਾ। ਉਹ ਇਹੋ ਜਿਹੇ ਦਿਨ ਕਿਤੇ ਰੋਜ਼ ਰੋਜ਼ ਆਉਂਦੇ ਆ, ਉਹ ਲੜਨ ਦੋ ਲੋਕਾਂ ਨੂੰ।
ਉਹ ਨਹੀਂ ਨਹੀਂ ਚਾਚਾ, ਮਹਿੰਗੇ ਭਾਅ ਦਾ ਪਨੀਰ ਆ, ਤਿੰਨ ਦਿਨ ਹੋ ਗਏ ਪਨੀਰ ਹੀ ਖਾਣ ਡਿਆ, ਪਨੀਰ ਪਨੂਰ ਨਹੀਂ ਪਾਉਣਾ, ਆਲੂ ਹੀ ਚੱਲਣ ਦੋ।
ਉਹ ਫਿਰ ਕੱਟ ਦਈਏ ਪਨੀਰ?
ਭਾਜੀ ਲਿਆਂਦਾ ਤਾਂ ਹੈ ਨਹੀਂ, ਕੱਟੀਆ ਕੀ?
ਓਏ ਉਹ ਕੱਟਣ ਨੂੰ ਨਹੀਂ ਕਹਿਣ ਡਏ, ਕਾਪੀ ਤੋਂ ਕੱਟਣ ਨੂੰ ਕਹਿਣ ਡਏ ਆ।
ਮਰਜ਼ੀ ਆ ਤੁਹਾਡੀ।
ਉਹ ਕਿਉਂ ਆ ਹੁੰਦੀ ਸਿਆਣੇ ਬੰਦੇ ਦੀ ਗੱਲ। ਉਹ ਮੈਂ ਤੈਨੂੰ ਕਿਹਾ ਸੀ ਨਾ ਭਲਵਾਨ ਨੂੰ ਨਾਲ ਲੈ ਜਾਈਏ।
ਉਹ ਭਰਾ ਕਿਹਦਾ ਫਿਰ ਵਾਵੇ ਦਾ ਕਿੱਡਾ ਨੁਕਸਾਨ ਹੋਣ ਤੋਂ ਬਚਾਇਆ ਵਾ।
ਇਹਨੇ ਨੁਕਸਾਨ ਹੋਣ ਤੋਂ ਬਚਾ ਲਿਆ ਵਾ। ਤਾਜ ਜੀ ਨਾਮ ਤੇ ਮੁੰਡੇ ਦਾ ਬੰਦਾ।
ਆਹ ਲੈ ਵੀ ਮੁੰਡਿਆ, ਆ ਫੜ ਖੀਰਾ ਤੇ ਆ ਉੱਥੇ ਬਹਿ ਕੇ ਖਾ।
ਜਾਓ।
ਕੋਈ ਨਹੀਂ, ਲੈ ਜਾ।
ਉਹ ਚੱਲ ਆ ਚਲੀ।
ਜਾਓ ਲੈ ਆਓ ਭਰਾਵਾ ਸੌਦਾ।
ਉਸਤਾਦ ਜੀ, ਆਹ ਕਿਹੋ ਜਿਹੇ ਬੰਦੇ ਆ ਕੰਜੂਸ ਜੇ?
ਉਹ ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਸੀਂ ਸਾਂਭ ਨਹੀਂ ਸਕਦੇ ਤੇ ਇੰਨੇ ਬੰਦੇ ਸੱਦੇ ਕਾਹਦੇ ਲਈ ਆ?
ਹਾਂ,
ਉੱਤੋਂ ਮਾੜੇ ਤੋਂ ਮਾੜਾ ਸਮਾਨ ਲੱਭਣ ਡਿਆ। ਉਹ ਜੇ ਕੋਈ ਖਾ ਕੇ ਬਿਮਾਰ ਸ਼ਮਾਰ ਹੋ ਗਿਆ ਤੇ ਕੌਣ ਜ਼ਿੰਮੇਵਾਰ ਆ?
ਸਹੀ ਗੱਲ ਉਸਤਾਦ ਜੀ, ਆਪਾਂ ਹੀ ਆ।
ਓਏ ਆਪਾਂ ਕਾਹਦੇ ਜ਼ਿੰਮੇਵਾਰ ਆ? ਜੋ ਆਪਾਂ ਨੂੰ ਲਿਆ ਕੇ ਦੇਣਾ ਆਪਾਂ ਉਹੀ ਬਣਾਉਣਾ ਵਾ।
ਮੈਂ ਹਿਸਾਬ ਲਾ ਲਿਆ ਇਹਨਾਂ ਦਾ, ਇਹਨਾਂ ਨੇ ਇੰਨਾ ਇਕੱਠ ਕਿਉਂ ਕੀਤਾ ਵਾ, ਇਹ ਸਾਰਾ ਲੈਣੇ ਦੇਣੇ ਦਾ ਚੱਕਰ ਜੇ।
ਉਹ ਲੈਣੇ ਦੇਣੇ ਨੂੰ ਇਹ ਕੀ ਰਾਣੀ ਹਾਰ ਪਾ ਕੇ ਆਏ ਹੋਣੇ ਲੋਕਾਂ ਨੂੰ? ਜਿੱਡੇ ਕੰਜੂਸ ਆ, ਮੇਰੇ ਹਿਸਾਬ ਨਾਲ ਨਾ ਪੰਜਾਹ ਪੰਜਾਹ ਦਿੱਤੇ ਹੋਣੇ, ਉਹੀ ਇਕੱਠੇ ਕਰਨ ਡਿਆ। ਪਰ ਸ਼ਰਧਾ ਇੱਕ ਗੱਲ ਆ, ਜੇ ਕਿਸੇ ਨੂੰ ਸੱਦਿਆ ਨਾ ਉਹਨੂੰ ਇੱਜ਼ਤ ਮਾਨ ਨਾਲ ਰੋਟੀ ਖਵਾਉਣੀ ਚਾਹੀਦੀ ਹੈ, ਉਹਦੀ ਸੇਵਾ ਪਾਣੀ 'ਚ ਕਮੀ ਨਹੀਂ ਹੋਣੀ ਚਾਹੀਦੀ।
ਹਾਂ,
ਜੇ ਨਹੀਂ ਤੁਹਾਡੇ ਕੋਲ ਗੁੰਜਾਇਸ਼ ਹੈਗੀ ਤੇ ਨਾ ਕਰੋ ਪ੍ਰੋਗਰਾਮ।
ਨਾ ਕਰੋ ਉਸਤਾਦ ਜੀ, ਮੈਂ ਵੈਸੇ ਲਾ ਲਿਆ ਹਿਸਾਬ, ਤੁਹਾਨੂੰ ਨਹੀਂ ਪੈਲਸਾਂ ਦੇ ਕੰਮ ਮਿਲਣੇ, ਕਿਉਂਕਿ ਤੁਹਾਡਾ ਹੱਥ ਹੀ ਛਿੱਤਰ ਰੋਟੀ ਤੇ ਟੇਕ ਗਿਆ ਵਾ।
ਕਿਉਂ? ਓਏ ਮੇਰੇ ਕੋਲ ਦਮੋਕ ਨਾ ਖਾਲੀ, ਭੌਂਕੀ ਜਾਣ ਡਿਆ, ਕੁੱਤਾ ਨਾ ਹੋਵੇ ਤੇ ਕਲਿਆਣੀਆਂ ਜ਼ਬਾਨਾਂ ਕੱਢਣ ਡਿਆ।
ਉਹ ਮੇਰੀ ਗੱਲ ਸੁਣ, ਉਹ ਦਾਰੂ ਸਿੱਕੇ ਦਾ ਕੰਮ ਸ਼ੁਰੂ ਹੋਣ ਲੱਗਾ ਈ, ਥੋੜਾ ਜਿਹਾ ਧਿਆਨ ਨਾਲ ਰਹੀਂ ਹੁਣ।
ਭਾਈ ਉਹ ਤੇ ਠੀਕ ਆ, ਪਰ ਵਧਾਈ ਤੇ ਦਓ।
ਉਹ ਕਾਦੀ ਵਧਾਈ? ਉਹ ਵਧਾਈ ਤੇਰੀ ਦਿਹਾੜੀ ਦੇ ਵਿੱਚੇ ਕੀਤੀ ਆ।
ਵਧਾਈ ਤੇ ਵੱਖਰੀ ਹੁੰਦੀ ਆ।
ਨਹੀਂ ਨਹੀਂ ਭਾਜੀ, ਵਧਾਈ ਬਣਦੀ ਮੁੰਡੇ ਦੀ, ਵਧਾਈ ਦੋ।
ਉਹ ਕਿਦਾਂ?
ਇਹ ਮੁੰਡੇ ਲੈਰੇ ਲੈ ਰਹੇ ਨੇ ਜਿਹੜੇ ਵਿੱਚ ਪੈਲਸਾਂ ਬਹਿ ਰਹੇ ਨੇ, ਮਿਹਨਤ ਦੀ ਕਰਕੇ ਖਾਂਦੇ ਨੇ, ਐਵੇਂ ਨਾ ਮਾੜਾ ਕਹੋ ਭਾਜੀ, ਹੱਥ ਜੋੜ ਕੇ ਬੇਨਤੀ ਆ, ਵਧਾਈ ਦੋ।
ਉਹ ਲੈ ਜਾ ਫਿਰ, ਤੂੰ ਆਨਾ ਵਾ ਨਾ ਤੇ ਦੇ ਹੀ ਦਿੰਨੇ ਆ। ਉਹ ਤੂੰ ਵੀ ਕੀ ਯਾਦ ਕਰੇਗਾ। ਓਏ ਆ ਲੈ ਫੜ ਦਸ ਰੁਪਈਏ, ਜਾ ਨਜ਼ਾਰੇ ਲੁੱਟ।
ਹੋ ਇਕੱਠੇ ਦਸ ਹੀ ਦੇ ਤੇ ਦਹਾਂ ਨਾਲ ਤੇ ਇਹਦੀ ਸਾਰੀ ਜ਼ਿੰਦਗੀ ਲੰਘ ਜਾਣੀ ਆ।
ਤੇ ਹੋਰ ਇਹਨੂੰ ਮੈਂ ਕੀ ਦੇ ਦਾਂ? ਉਹ ਵਧਾਈ ਇੰਨੀ ਹੁੰਦੀ ਆ। ਤੇ ਨਾਲੇ ਤੁਸੀਂ ਮੇਰੀ ਗੱਲ ਸੁਣ ਲਓ, ਆ ਕਿਸੇ ਨੂੰ ਮੀਟ ਨਹੀਂ ਜੇ ਪਾ ਕੇ ਦੇਣਾ, ਜਿਹੜਾ ਮਰਜ਼ੀ ਆ ਜੇ।
ਨਹੀਂ ਪਾ ਕੇ ਦਿੰਦੇ ਭਾਜੀ।
ਚਲੋ ਫਿਰ ਆ ਜਾ।
ਉਹ ਸੁਣ ਲਿਆ ਹੀ ਨਾ, ਮੀਟ ਨਾ ਕਿਸੇ ਨੂੰ ਪਾ ਕੇ ਦੇਈ।
ਉਹ ਗੱਲ ਸੁਣੋ, ਜਿਹੜਾ ਮਰਜ਼ੀ ਆ ਜੇ, ਮੀਟ ਨਾ ਕਿਸ ਨੂੰ ਪਾ ਕੇ ਦਿਓ, ਮਹਿੰਗੇ ਭਾਅ ਦਾ ਮੀਟ ਆ।
ਉਹ ਚੱਲ ਨਹੀਂ ਪਾਉਂਦੇ ਭਰਾਵਾ, ਪਰ ਵਧਾਈ ਦੇ ਦੇ ਸਾਨੂੰ ਵਿਆਹ ਵਾਲਿਆ ਮੁੰਡਿਆ।
ਹਾਂ,
ਲੈ ਵਧਾਈ ਦੀ ਕਿਹੜੀ ਗੱਲ ਆ, ਹੁਣੇ ਦੇ ਦਿੰਨੇ ਆ। ਵਧਾਈ ਹੋਵੇ ਮੇਰੇ ਵਿਆਹ ਦੀ।
ਉਹ ਫੋਕੀ ਵਧਾਈ ਨਹੀਂ, ਜੇਬ ਚੋਂ ਕੁਛ ਛੱਡ।
ਉਹ ਜੇਬ 'ਚ ਮੈਂ ਕਬੂਤਰ ਛੱਡਦਾ?
ਉਹ ਕਬੂਤਰ ਨਹੀਂ, ਨੋਟ ਛੱਡ ਖੋਤੇ ਦੇ ਕੰਨ ਜਿੱਡਾ।
ਖੋਤੇ ਦੇ ਕੰਨ ਜਿੱਡਾ ਤੇ ਨਹੀਂ ਆ, ਕੋਈ ਪੰਜਾਂ ਦਹਾਂ ਵਾਲਾ ਛੱਡਦਾ।
ਉਹ ਤੁਹਾਨੂੰ ਸਾਰੇ ਟੱਬਰ ਨੂੰ ਦਹਾਂ ਤੋਂ ਵੱਧ ਗਿਣਤੀ ਆਉਂਦੀ ਹੈ ਕਿ ਨਹੀਂ? ਜਿਹੜਾ ਵੇਖੋ ਉਹ ਦਹਾਂ ਦਾ ਨੋਟ ਲਈ ਫਿਰਨ ਡਿਆ। ਉਹ ਤੁਹਾਡਾ ਲੱਗਦਾ ਖਾਨਦਾਨੀ ਨੋਟ ਆ।
ਉਹ ਤੁਹਾਡਾ ਕਿਹੜਾ ਜ਼ੋਰ ਲੱਗਣ ਡਿਆ ਵਾ, ਇੱਥੇ ਵਿਹਲੇ ਬੈਠੇ ਖੁਰਪੇ ਹੀ ਮਾਰਨ ਡਿਆ ਜੇ।
ਉਹ ਇਦਾਂ ਹੀ ਆਂਦੇ ਹੁੰਦੇ ਆ। ਆ ਸੁਣ ਫਿਰ, ਲੱਗਦਾ ਏ ਜ਼ੋਰ ਕਲਾਈਆਂ ਦਾ, ਕੰਮ ਸੌਖਾ ਨਹੀਂ ਹਲਵਾਈਆਂ ਦਾ। ਵਿਆਹ ਪੋਹ ਮਾਘ ਦੇ ਚੰਗੇ ਨੇ, ਕੰਮ ਔਖਾ ਏ ਜੂਨ ਜੁਲਾਈਆਂ ਦਾ। ਕੰਮ ਸੌਖਾ ਨਹੀਂ ਹਲਵਾਈਆਂ ਦਾ, ਲੱਗਦਾ ਏ ਜ਼ੋਰ ਕਲਾਈਆਂ ਦਾ।
ਆ ਕਲਾਈਆਂ ਦਾ ਇਸਤੇਮਾਲ ਬਹੁਤਾ ਨਹੀਂ ਹੋ ਗਿਆ? ਆ ਕਿੱਡਾ ਕੁ ਜ਼ੋਰ ਲੱਗਦਾ ਤੁਹਾਡਾ? ਆ ਚੁੱਕੋ ਦਸ ਹਜ਼ਾਰ ਰੁਪਏ।
ਉਹ ਦਾਦਾ ਨਹੀਂ ਚੁੱਕੋ, ਆ ਤੁਸੀਂ ਆਪਣਾ ਪਤੀਲਾ ਚੁੱਕੋ ਤੇ ਜਾ ਕੇ ਪੇਟੀ 'ਚ ਰੱਖੋ।
ਪਤੀਲਾ ਘਰੇ ਹੀ ਪਿਆ ਵਾ, ਸ਼ਾਮ ਲਾਟ 'ਚ ਨਹੀਂ ਪਿਆ, ਤੁਸੀਂ ਬਸ ਪਾ ਕੇ ਨਹੀਂ ਦੇਣਾ ਕਿਸੇ ਨੂੰ।
ਉਹ ਸ਼ਰਦਈ, ਥੋੜਾ ਮੀਟ ਤੇ ਪਾ।
ਉਹ ਸ਼ਰਧਾਈ ਨਹੀਂ, ਸ਼ਰਧਿਆ ਵਾ।
ਜੋ ਵੀ ਆ, ਮੀਟ ਤੇ ਪਾ ਦੇ ਥੋੜਾ।
ਉਹ ਨਾ ਨਾ ਭਰਾਵਾ, ਮੀਟ ਨਹੀਂ ਪਾਉਣਾ, ਉਹਨਾਂ ਮਨਾ ਕੀਤਾ ਵਾ।
ਉਹ ਕੋਈ ਨਹੀਂ, ਪਾ ਦੇ ਯਾਰ।
ਉਸਤਾਦ, ਬੰਦਾ ਤੇ ਆਪਣਾ ਹੀ ਆ, ਕਿੱਦਾਂ ਕਰੀਏ?
ਉਹ ਕੋਈ ਨਹੀਂ, ਨਿਗਾਹ ਦੇ ਮਾੜਾ ਜਿਹਾ ਵੇਖ ਕੇ।
ਫੜ।
ਓਏ ਆ ਕੀ ਬਣ ਡਿਆ? ਓ ਵਾਵਿਆ, ਓਏ ਪ੍ਰਾਹੁਣਿਆ, ਓਏ ਤੁਸੀਂ ਸੁੱਤੇ ਜੇ, ਓ ਇੱਧਰ ਮੀਟ ਪਾਪਾ ਦੇਈ ਜਾਂਦੇ।
ਉਹ ਤੇਰੀ ਹਿੰਮਤ ਕਿੱਦਾਂ ਪਈ ਉਹ ਸਾਥੋਂ ਪੁੱਛੇ ਬਗੈਰ ਮੀਟ ਪਾਉਣ ਦੀ?
ਭਾਜੀ ਅਸੀਂ ਕੀ ਕਰੀਏ, ਸਾਡਾ ਕੀ ਕਸੂਰ ਆ? ਇਹ ਤੁਸੀਂ ਸੱਦੇ ਆ।
ਉਹ ਜਦੋਂ ਤੁਹਾਨੂੰ ਕਿਹਾ ਸੀ ਸਾਡੇ ਪੁੱਛੇ ਤੋਂ ਬਿਨਾ ਮੀਟ ਨਹੀਂ ਪਾ ਕੇ ਦੇਣਾ, ਤੁਸੀਂ ਕਿਉਂ ਪਾ ਕੇ ਦਿੱਤਾ?
ਪੱਠਾ ਬਹਾਤਾ ਸਾਡੇ ਪ੍ਰੋਗਰਾਮ ਦਾ, ਬੇੜਾ ਗਰਕ ਕਰਤਾ ਸਾਡੇ ਪ੍ਰੋਗਰਾਮ ਦਾ।
ਆ ਕਿਤੇ ਨਹੀਂ ਭੱਠਾ ਬਹਿ ਗਿਆ, ਅਸੀਂ ਕਿਹਨੂੰ ਕਿਹਨੂੰ ਡੱਕੀਏ? ਆ ਤੁਸੀਂ ਏਦਾਂ ਕਰੋ, ਆ ਚੁੱਕੋ ਆਪਣੇ ਪੰਜ ਕਿਲੋ ਮੀਟ ਦੇ ਪੈਸੇ, ਸਾਡੇ ਕੋਲ ਨਹੀਂ ਕਰਾਈ ਜਾਂਦੀ ਬੇਇੱਜ਼ਤੀ।
ਆ ਲੱਗੇ ਜੇ ਅਸੀਂ ਬਾਹਰ ਵਰਤਾਉਣ, ਆ ਜਾਓ ਤੁਸੀਂ ਵੀ ਖਾ ਲਓ, ਭੁੱਖੇ ਹੋ ਜਿਓ।